ਕਿ ਜਿੱਥੋਂ ਹਰ ਇੱਕ ਨੂੰ ਹੀ, ਸਮੁੱਚੀ ਲੋਕਾਈ ਨੂੰ ਇੱਕ ਸਾਂਝਾ ਉਪਦੇਸ਼ ਜਿਹੜਾ ਉਹ ਬਖਸ਼ਿਸ਼ ਹੁੰਦਾ ਹੈ ਔਰ ਕਦੇ ਵੀ ਕਿਸੇ ਦੇ ਨਾਲ ਜਾਤ ਦਾ, ਨਸਲ ਦਾ, ਧਰਮ ਦਾ ਭੇਦ ਭਾਵ ਬਿਲਕੁਲ ਨਹੀਂ ਕੀਤਾ ਜਾਂਦਾ। ਜਿਹੜੀ ਵੀਡੀਓ ਹੈ ਉਹ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਅਪਲੋਡ ਹੋਈ। ਇੱਕ ਜਿਹੜੀ ਨਵੀਂ ਤਕਨੀਕ A I ਹੈ, ਉਹਦੇ ਨਾਲ ਸੱਚਖੰਡ Sri Harmandir Sahib ਜੀ ਦੀ ਜਿਹੜੀ ਪਵਿੱਤਰ ਇਮਾਰਤ ਹੈ, ਉਹਨੂੰ ਇੱਕ ਪਾਸੇ ਨੂੰ ਡਿੱਗਦੀ ਹੋਈ, ਗਿਰਦੀ ਹੋਈ ਦੋ ਹਿੱਸਿਆਂ ਦੇ ਵਿੱਚ ਜਿਹੜੀ ਦਿਖਾਈ ਗਈ ਹੈ। ਦਰਜ ਕਰ ਲਈ ਔਰ ਕੰਪਨੀਆਂ ਦੇ ਕੋਲ ਵੈਸੀ ਜਿਹੜੀ ਜਿਹੜੀਆਂ ਡਿਟੇਲਾਂ ਨੇ ਉਹ ਮੰਗਵਾ ਕੇ ਤੇ ਬੜੀ ਗੰਭੀਰਤਾ ਦੇ ਨਾਲ ਇਸ ਮਸਲੇ ਦੇ ਉੱਤੇ ਜਿਹੜੀ ਗੱਲਬਾਤ ਹੈ ਉਹ ਅਸੀਂ ਵਿਚਾਰ ਕਰ ਰਹੇ ਹਾਂ। ਮਨੁੱਖਤਾ ਦੇ ਵਾਸਤੇ ਇੱਕ ਆਸਥਾ ਦਾ ਕੇਂਦਰ ਹੈ। ਉਸ ਪਾਵਨ ਅਸਥਾਨ ਨੂੰ ਇਸ ਤਰ੍ਹਾਂ ਉਸ ਦੀ ਬੇਅਦਬੀ ਹੁੰਦੀ ਹੋਈ A I ਦੇ ਨਾਲ ਬਣਾ ਕੇ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰਨਾ, ਇਹ ਤੋਂ ਵੱਡੀ ਦੁਖਦਾਈ ਘਟਨਾ ਹੋਰ ਕੀ ਹੋ ਸਕਦੀ ਹੈ। ਰਿਪੋਰਟ ਪੋਸਟ ਇੱਕ ਆਪਸ਼ਨ ਆਉਂਦੀ ਹੈ, ਰਿਪੋਰਟ ਪੋਸਟ ਦੇ ਨਾਲ ਉਹਨੂੰ ਕਰਕੇ ਤੇ ਬਲੌਕ ਕਰਨ ਦਾ ਯਤਨ ਕੀਤਾ ਜਾਏ ਤਾਂ ਕਿ ਐਸੀ ਜਿਹੜੀ ਕੋਈ ਵੀਡੀਓ ਹੈ ਉਹ ਅੱਗੇ ਤੋਂ ਅੱਗੇ ਵਾਇਰਲ ਨਾ ਕੀਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੈ ਤਾਂ ਤੂੰ ਸੋਹਿਆ। ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰ ਹਾਂ ਨਾਨਕ ਕਸਮਲ ਜਾਹੇ ਨਾਇ ਰਾਮਦਾਸ ਸਰ। ਸੱਚਖੰਡ Sri Harmandir Sahib, ਸ਼੍ਰੀ ਦਰਬਾਰ ਸਾਹਿਬ ਖੰਡਾਂ ਬ੍ਰਹਿਮੰਡਾਂ ਦੇ ਵਿੱਚ ਇੱਕ ਐਸੀ ਥਾਂ ਹੈ, ਐਸੀ ਜਗ੍ਹਾ ਹੈ ਕਿ ਜਿੱਥੋਂ ਹਰ ਇੱਕ ਨੂੰ ਹੀ, ਸਮੁੱਚੀ ਲੋਕਾਈ ਨੂੰ ਇੱਕ ਸਾਂਝਾ ਉਪਦੇਸ਼ ਜਿਹੜਾ ਉਹ ਬਖਸ਼ਿਸ਼ ਹੁੰਦਾ ਹੈ ਔਰ ਕਦੇ ਵੀ ਕਿਸੇ ਦੇ ਨਾਲ ਜਾਤ ਦਾ, ਨਸਲ ਦਾ, ਧਰਮ ਦਾ ਭੇਦ ਭਾਵ ਬਿਲਕੁਲ ਨਹੀਂ ਕੀਤਾ ਜਾਂਦਾ। ਹਰ ਇੱਕ ਨੂੰ ਹੀ ਸੱਚਖੰਡ Sri Harmandir Sahib ਜੀ ਵਿਖੇ ਬਰਾਬਰਤਾ ਦਿੱਤੀ ਜਾਂਦੀ ਹੈ। ਔਰ ਸਮੇਂ-ਸਮੇਂ ਜਿੱਥੇ ਸਿੱਖਾਂ ਦੇ ਕਕਾਰਾਂ ਦੇ ਨਾਲ ਵਿਤਕਰੇ ਕੀਤੇ ਜਾ ਰਹੇ ਨੇ ਜਾਂ ਸਿੱਖਾਂ ਦੇ ਕਿਤੇ ਨਾ ਕਿਤੇ ਕੋਈ ਨਾ ਕੋਈ ਘਟਨਾ ਵਾਪਰਦੀ ਹੈ, ਕੇਸਾਂ ਦੀ ਬੇਅਦਬੀ ਕੀਤੀ ਜਾ ਰਹੀ ਹੈ, ਦਸਤਾਰ ਦੀ ਬੇਅਦਬੀ ਕੀਤੀ ਜਾ ਰਹੀ ਹੈ, ਉੱਥੇ ਇੱਕ ਬਹੁਤ ਸਨਸਨੀਖੇਜ਼ ਜਿਹੜੀ ਵੀਡੀਓ ਹੈ ਉਹ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਅਪਲੋਡ ਹੋਈ। ਇੱਕ ਜਿਹੜੀ ਨਵੀਂ ਤਕਨੀਕ A I ਹੈ, ਉਹਦੇ ਨਾਲ ਸੱਚਖੰਡ Sri Harmandir Sahib ਜੀ ਦੀ ਜਿਹੜੀ ਪਵਿੱਤਰ ਇਮਾਰਤ ਹੈ ਉਹਨੂੰ ਇੱਕ ਪਾਸੇ ਨੂੰ ਡਿੱਗਦੀ ਹੋਈ, ਗਿਰਦੀ ਹੋਈ ਦੋ ਹਿੱਸਿਆਂ ਦੇ ਵਿੱਚ ਜਿਹੜੀ ਦਿਖਾਈ ਗਈ ਹੈ। ਜਿਸ ਬਾਰੇ ਜਦ ਦਾਸ ਨੂੰ ਪਤਾ ਲੱਗਾ ਤੇ ਮੈਨੇਜਰ ਸੱਚਖੰਡ Sri Harmandir Sahib ਸਰਦਾਰ ਭਗਵੰਤ ਸਿੰਘ ਜੀ ਹੋਰਾਂ ਦੇ ਨਾਲ ਗੱਲ ਕੀਤੀ ਔਰ ਉਹਨਾਂ ਨੇ ਤੁਰੰਤ ਹਰਕਤ ਵਿੱਚ ਆਉਂਦਿਆਂ ਪੁਲਿਸ ਕਮਿਸ਼ਨਰ ਜੋ ਭੁੱਲਰ ਸਾਹਿਬ ਨੇ, ਉਹਨਾਂ ਦੇ ਨਾਲ ਰਾਬਤਾ ਕੀਤਾ ਔਰ ਤੁਰੰਤ ਉਹਨਾਂ ਨੇ ਵੀ ਕਾਰਵਾਈ ਕਰਦਿਆਂ ਹੋਇਆਂ ਜਿਹੜਾ ਇਹ ਐਫ ਆਈ ਆਰ ਸੀ ਉਹ ਦਰਜ ਕਰ ਦਿੱਤੀ ਹੈ। ਤੇ ਹੁਣੇ ਉਹਨਾਂ ਦੇ ਨਾਲ ਗੱਲ ਵੀ ਹੋਈ ਹੈ ਔਰ ਉਹਨਾਂ ਨੇ ਕਿਹਾ ਹੈ ਕਿ ਅਸੀਂ ਐਫ ਆਈ ਆਰ ਦਰਜ ਕਰ ਲਈ ਹੈ ਔਰ ਕੰਪਨੀਆਂ ਦੇ ਕੋਲ ਵੈਸੇ ਜਿਹੜੀ ਜਿਹੜੀਆਂ ਡਿਟੇਲਾਂ ਨੇ ਉਹ ਮੰਗਵਾ ਕੇ ਤੇ ਬੜੀ ਗੰਭੀਰਤਾ ਦੇ ਨਾਲ ਇਸ ਮਸਲੇ ਦੇ ਉੱਤੇ ਜਿਹੜੀ ਗੱਲਬਾਤ ਹੈ ਉਹ ਅਸੀਂ ਵਿਚਾਰ ਕਰ ਰਹੇ ਹਾਂ। ਪਰ ਬੜੀ ਦੁੱਖ ਵਾਲੀ ਗੱਲ ਹੈ ਕਿ ਜਿੱਥੋਂ ਹਰ ਇੱਕ ਨੂੰ ਸਾਂਝਾ ਉਪਦੇਸ਼ ਮਿਲਦਾ ਹੋਵੇ, ਜਿੱਥੋਂ ਜਿੱਥੇ ਕਿਸੇ ਦੇ ਨਾਲ ਕਿਸੇ ਪ੍ਰਕਾਰ ਦਾ ਕੋਈ ਵਿਤਕਰਾ ਨਾ ਕੀਤਾ ਜਾਂਦਾ ਹੋਵੇ, ਜੋ ਸਮੁੱਚੇ ਮਨੁੱਖਤਾ ਦੇ ਵਾਸਤੇ ਇੱਕ ਆਸਥਾ ਦਾ ਕੇਂਦਰ ਹੈ, ਉਸ ਪਾਵਨ ਅਸਥਾਨ ਨੂੰ ਇਸ ਤਰ੍ਹਾਂ ਉਸ ਦੀ ਬੇਅਦਬੀ ਹੁੰਦੀ ਹੋਈ A I ਦੇ ਨਾਲ ਬਣਾ ਕੇ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰਨਾ, ਇਹ ਤੋਂ ਵੱਡੀ ਦੁਖਦਾਈ ਘਟਨਾ ਹੋਰ ਕੀ ਹੋ ਸਕਦੀ ਹੈ। ਔਰ ਹੈਰਾਨੀ ਵਾਲੀ ਗੱਲ ਇੱਥੇ ਵੀ ਹੈ ਕਿ ਜਦ ਮੈਂ ਉਹ ਪੋਸਟ ਦੇਖੀ ਤੇ ਉਹਦੇ ਹਜ਼ਾਰਾਂ ਦੇ ਵਿੱਚ ਲਾਈਕ ਹੋ ਚੁੱਕੇ ਸਨ, ਉਹਦੇ ਸ਼ੇਅਰ ਹੋ ਚੁੱਕੇ ਸਨ। ਮੈਂ ਗੁਰੂ ਸਾਹਿਬ ਦੇ ਚਰਨਾਂ ਦੇ ਨਾਲ ਪਿਆਰ ਕਰਨ ਵਾਲੇ ਸਮੁੱਚੇ ਸਿੱਖਾਂ ਨੂੰ ਇਹ ਬੇਨਤੀ ਮੀਡੀਆ ਦੇ ਰਾਹੀਂ ਜ਼ਰੂਰ ਕਰਨੀ ਚਾਹੁੰਦਾ ਕਿ ਜਦ ਵੀ ਕੋਈ ਸ਼ਰਾਰਤ ਐਸੀ ਕਰਦਾ ਹੈ ਤੇ ਕਿਰਪਾ ਕਰਕੇ ਉਹਨੂੰ ਲਾਈਕ ਸ਼ੇਅਰ ਬਿਲਕੁਲ ਨਾ ਕੀਤਾ ਜਾਏ। ਇਹਦੇ ਵਿੱਚ ਇੱਕ ਆਪਸ਼ਨ ਹੁੰਦੀ ਹੈ ਜਿਸ ਨੂੰ ਅਸੀਂ ਕੀ ਕਹਿ ਸਕਦੇ ਹਾਂ ਕਿ
Report.
Report post report post ਇੱਕ ਆਪਸ਼ਨ ਆਉਂਦੀ ਹੈ। ਰਿਪੋਰਟ ਪੋਸਟ ਦੇ ਨਾਲ ਉਹਨੂੰ ਕਰਕੇ ਤੇ ਬਲੌਕ ਕਰਨ ਦਾ ਯਤਨ ਕੀਤਾ ਜਾਏ ਤਾਂ ਕਿ ਐਸੀ ਜਿਹੜੀ ਕੋਈ ਵੀਡੀਓ ਹੈ ਉਹ ਅੱਗੇ ਤੋਂ ਅੱਗੇ ਵਾਇਰਲ ਨਾ ਕੀਤੀ ਜਾਏ। ਔਰ ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਇਹ 'ਤੇ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏ ਔਰ ਜਿਹੜਾ ਵੀ ਇਹ ਹਰਕਤ ਕਰਨ ਦਾ ਕੋਈ ਜ਼ਿੰਮੇਵਾਰ ਹੈ ਉਹਦੇ ਖਿਲਾਫ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਏ ਤਾਂ ਕਿ ਅੱਗੇ ਤੋਂ ਕੋਈ ਵੀ ਅਜਿਹੀ ਹਰਕਤ ਜਿਹੜੀ ਹੈ ਉਹ ਨਾ ਕਰੇ। ਇਹਦੇ ਇਲਾਵਾ A I ਦੇ ਨਾਲ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ ਔਰ ਗੁਰੂ ਸਾਹਿਬਾਨ ਜੀ ਨੂੰ ਬੋਲਦੇ, ਦੇਖਦੇ, ਤੁਰਦੇ ਫਿਰਦੇ ਆਦਿਕ A I ਦੇ ਨਾਲ ਦਿਖਾਇਆ ਜਾ ਰਿਹਾ ਹੈ। ਔਰ ਪਿਛਲੇ ਦਿਨ ਹੀ ਇੱਕ ਸਿੱਖ ਵਿਅਕਤੀ ਜੋ ਭਾਰਤ ਦੇ ਪ੍ਰਧਾਨ ਮੰਤਰੀ ਰਹੇ ਨੇ, ਡਾਕਟਰ ਮਨਮੋਹਨ ਸਿੰਘ, ਉਹਨਾਂ ਦੇ ਵੀ ਇੱਕ ਭੰਗੜਾ ਪਾਉਂਦਿਆਂ ਦੀ ਜਿਹੜੀ ਕਿਸੇ ਨੇ A I ਦੇ ਨਾਲ ਪੋਸਟ ਜਿਹੜੀ ਹੈ ਉਹ ਬਣਾ ਕੇ ਤੇ ਵਾਇਰਲ ਕੀਤੀ ਹੈ, ਜੋ ਕਿ ਬਹੁਤ ਇਹ ਦੁਖਦਾਈ ਵਰਤਾਰਾ ਹੈ। ਐਸੇ ਵਰਤਾਰਿਆਂ ਨੂੰ ਠੱਲ੍ਹ ਪਾਉਣਾ ਸਰਕਾਰ ਦੀ ਔਰ ਪ੍ਰਸ਼ਾਸਨ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਤਾਂ ਕਿ ਸਾਡੀ ਆਪਸੀ ਜਿਹੜੀ ਭਾਈਚਾਰਕ ਸਾਂਝ ਹੈ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਖਲਾਅ ਹੈ ਉਹ ਬਿਲਕੁਲ ਪੈਦਾ ਨਾ ਹੋਵੇ।